ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini Jassa ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਔਰਗੈਂਜਾ ਦਾ ਫੈਬਰਿਕ। ਔਰਗੈਂਜਾ ਬਹੁਤ ਸੋਹਣਾ ਪ੍ਰਿੰਟ ਆ, ਇਹਦੇ ਵਿੱਚ ਆਰੀ ਵਰਕ ਹੋਇਆ ਹੋਇਆ, ਬਹੁਤ ਜੈਨੂਅਨ ਰੇਟ ਆ। ਤੇ ਸਾਰਿਆਂ ਨਾਲੋਂ ਪਹਿਲਾਂ ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਰਨਾ ਨਾ ਭੁੱਲਿਆ ਕਰੋ, ਕਮੈਂਟ ਕਰਨਾ ਨਾ ਭੁੱਲਿਆ ਕਰੋ, ਤਾਂ ਕਿ ਜਦੋਂ ਤੁਸੀਂ ਲਾਈਕ ਤੇ ਕਮੈਂਟ ਕਰਦੇ ਹੋ ਤਾਂ ਸਾਡਾ ਹੌਸਲਾ ਹੋਰ ਵੀ ਵੱਧਦਾ ਗਾ। ਤੇ ਬਾਕੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਸਾਡਾ ਤੁਹਾਨੂੰ ਜਿਹੜਾ ਕੱਪੜਾ ਗਾ ਉਹ ਕਿੱਦਾਂ ਦਾ ਲੱਗਿਆ। ਜਿਹੜਾ ਫਸਟ ਸੂਟ ਹੈਗਾ, ਇਹ ਮਾਊਸ ਕਲਰ ਦਾ ਸੂਟ ਹੈਗਾ, ਇਹ ਔਰਗੈਂਜਾ ਦਾ ਸੂਟ ਹੈਗਾ। ਪ੍ਰਿੰਟ ਸਹੀ ਆ ਰਿਹਾ? ਕੋਈ ਨਾ। ਇਹ ਵਾਲਾ ਜਿਹੜਾ ਇਹ ਮਾਊਸ ਕਲਰ ਦਾ ਸੂਟ ਹੈਗਾ, ਪ੍ਰਿੰਟ ਸੂਟ ਹੈਗਾ। ਐਦਾਂ ਦੇਖ ਸਕਦੇ ਹੋ ਨੇੜੇ ਤੋਂ ਤੁਸੀਂ, ਇਹਦੇ ਵਿੱਚ ਐਦਾਂ ਆਰੀ ਵਰਕ ਹੋਇਆ ਹੋਇਆ। ਔਰਗੈਂਜਾ ਦੀ ਸ਼ਰਟ ਹੈ ਇਹਦੇ ਨਾਲ। ਇਹ ਵਾਲੀ ਇਹਦੇ ਨਾਲ ਆਪਾਂ ਨੇ ਬਾਟਮ ਲਾਈ ਆ। ਇਹ ਵਾਲੀ ਹੈ ਜਿਹੜੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਕਸਟਮਰ ਨੇ ਟਾਈ ਡਾਈ ਰਖਵਾਇਆ, ਐਦਾਂ ਦੁਪੱਟਾ ਟਾਈ ਡਾਈ ਆ। ਇਹ ਵਾਲਾ ਇਹਦੇ ਨਾਲ ਦੁਪੱਟਾ ਹੋ ਗਿਆ, ਚਲੂਣ ਦਾ ਆਪਾਂ ਨੇ ਦੁਪੱਟਾ ਰੱਖਿਆ ਗਾ। ਇਹ ਵਾਲੀ ਇਹਦੇ ਨਾਲ ਬਾਟਮ ਹੋ ਗਈ ਤੇ ਜਿਹੜੀ ਇਹ ਵਾਲੀ ਹੈ ਇਹ ਸ਼ਰਟ ਹੋ ਗਈ ਔਰਗੈਂਜਾ ਦੀ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ 1200 ਰੁਪਏ ਰਹੇਗਾ ਵਿਦਆਊਟ ਦੁਪੱਟਾ। ਦੁਪੱਟਾ ਗਾ ਜੋ ਤੁਸੀਂ ਆਪਣੇ ਅਕੋਰਡਿੰਗ ਲਗਾ ਸਕਦੇ ਹੋ, ਪਿਓਰ ਦਾ ਵੀ ਲਗਾ ਸਕਦੇ ਹੋ ਤੁਸੀਂ, ਚਲੂਣ ਦਾ ਵੀ ਦੁਪੱਟਾ ਜਿਹੜਾ ਉਹ ਲਗਵਾ ਸਕਦੇ ਹੋ। ਜਿਹੜਾ ਇਹਦੇ ਵਿੱਚ ਨੈਕਸਟ ਕਲਰ ਹੈਗਾ ਉਹ ਆ ਜਾਂਦਾ ਗ੍ਰੇ ਸ਼ੇਡ ਦਾ। ਆਹ ਵਾਲਾ ਕਲਰ ਆ ਜਿਹੜਾ ਇਹ ਗ੍ਰੇ ਸ਼ੇਡ ਦਾ ਕਲਰ ਆ ਜਾਂਦਾ। ਆਹ ਦੇਖੋ ਤੁਸੀਂ, ਇਹ ਵਾਲੀ ਇਹਦੇ ਨਾਲ ਆ ਜਿਹੜੀ ਇਹ ਬਾਟਮ ਆ ਜਾਂਦੀ ਆ। ਇਹ ਵਾਲਾ ਗ੍ਰੇ ਸ਼ੇਡ ਦਾ ਆ ਜਾਂਦਾ, ਇਹ ਪ੍ਰਿੰਟ। ਇਹ ਵਾਲਾ ਥੋੜਾ ਜਿਹਾ ਗ੍ਰੀਨ ਸ਼ੇਡ 'ਚ ਆ ਜਾਂਦਾ। ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ, ਇਹ ਗ੍ਰੀਨ ਸ਼ੇਡ ਦੇ ਵਿੱਚ ਆ ਜਾਂਦਾ, ਥੋੜਾ ਜਿਹਾ ਕੰਚਈ ਜਿਹਾ ਕਹਿ ਸਕਦੇ ਆ, ਉਸ ਤੋਂ ਥੋੜਾ ਜਿਹਾ ਡਲ ਜਿਹਾ ਕਲਰ ਆ, ਬਹੁਤ ਨਵਾਂ ਜਿਹਾ ਕਲਰ ਆ, ਬਹੁਤ ਸੋਹਣਾ ਸ਼ੇਡ ਆ ਇਹ। ਇਹ ਵਾਲੀ ਸ਼ਰਟ ਆ ਜਾਂਦੀ ਆ, ਇਹ ਵਾਲੀ ਬਾਟਮ ਆ ਜਾਂਦੀ ਆ। ਵਿਦਆਊਟ ਦੁਪੱਟਾ ਪ੍ਰਾਈਸ ਆ ਜਿਹੜਾ ਉਹ ਇਹਦਾ 1200 ਰੁਪਏ ਰਹੇਗਾ। ਇਹ ਵਾਲਾ ਜਿਹੜਾ ਇਹ ਵਾਲਾ ਕਲਰ ਆ, ਇਹ ਓਨੀਅਨ ਜਿਹਾ ਸ਼ੇਡ ਆ, ਬਹੁਤ ਜ਼ਿਆਦਾ ਸੋਹਣਾ ਸ਼ੇਡ ਆ। ਇਹ ਵਾਲੀ ਇਹਦੀ ਸ਼ਰਟ ਆ ਜਾਂਦੀ ਆ, ਇਹ ਵਾਲੀ ਇਹਦੀ ਬਾਟਮ ਆ ਜਾਂਦੀ ਆ। ਇਹ ਵਾਲੀ ਇਹਦੀ ਸ਼ਰਟ ਆਏਗੀ, ਇਹ ਵਾਲੀ ਬਾਟਮ ਆਏਗੀ। ਜਿਹੜਾ ਪ੍ਰਾਈਸ ਹੈਗਾ ਉਹ ਵਿਦਆਊਟ ਦੁਪੱਟਾ ਰਹੇਗਾ ਜੀ, ਵਿਦਆਊਟ ਦੁਪੱਟਾ 1200 ਰੁਪਏ ਦਾ ਪ੍ਰਾਈਸ ਰਹੇਗਾ। ਇਹ ਵਾਲੇ ਦੇ ਵਿੱਚ ਸਿਰਫ ਆਪਣੇ ਕੋਲੇ ਚਾਰ ਕਲਰ ਅਵੇਲੇਬਲ ਨੇ। ਇਹ ਵਾਲਾ ਹੈਗਾ, ਇਹ ਨੈਕਸਟ ਪ੍ਰਿੰਟ ਆ, ਇਹ ਵੀ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਇਹ ਵਾਲਾ ਜਿਹੜਾ ਗ੍ਰੀਨ ਸ਼ੇਡ ਦਾ, ਇਹ ਵੀ ਔਰਗੈਂਜਾ ਦੀ ਹੀ ਸ਼ਰਟ ਰਹੇਗੀ, ਇਹਦੇ ਵਿੱਚ ਹੀ ਹੈ ਜੀ। ਆਹ ਵਾਲਾ ਪ੍ਰਿੰਟ ਆ ਜਾਂਦਾ ਗ੍ਰੀਨ, ਇਹ ਵਾਲਾ ਇਹਦੇ ਚ ਪ੍ਰਿੰਟ ਆ ਜਾਊਗਾ ਵਿੱਚ ਵਿਦ ਆਰੀ ਵਰਕ, ਔਰਗੈਂਜਾ ਦੀ ਸ਼ਰਟ ਰਹੇਗੀ। ਪਿਓਰ ਮਸ਼ਲੀਨ ਦੀ ਇਹਦੇ ਨਾਲ ਆਪਣੀ ਜਿਹੜੀ ਬਾਟਮ ਲਗਾਈ ਹੋਈ ਆ, ਪਿਓਰ ਦੀ, ਪਿਓਰ ਚ ਲਾਈ ਹੋਈ ਹੈ ਜੀ ਆਪਣੀ, ਕੋਈ ਇਹਦੇ ਨਾਲ ਸੈਮੀ ਨਹੀਂ ਲੱਗੀ ਹੋਈ, ਪਿਓਰ ਮਸਲੀਨ ਦੀ ਲੱਗੀ ਹੋਈ ਹੈ ਬਾਟਮ। ਇਹ ਵਾਲਾ ਜਿਹੜਾ ਇਹ ਨੈਕਸਟ ਕਲਰ ਆ ਜਾਂਦਾ ਇਹਦੇ ਵਿੱਚ, ਇਹ ਨੈਕਸਟ ਪ੍ਰਿੰਟ ਆ ਜਾਂਦਾ ਗ੍ਰੀਨ ਸ਼ੇਡ ਦਾ, ਵਿਦਆਊਟ ਦੁਪੱਟਾ, 1200 ਰੁਪਏ ਦਾ ਪ੍ਰਾਈਸ ਰਹੇਗਾ। ਆਹ ਵਾਲਾ ਸ਼ੇਡ ਆ ਜਿਹੜਾ, ਇਹ ਨਾਭੀ ਜਿਹਾ ਸ਼ੇਡ ਆ ਜਾਂਦਾ ਗਾ, ਕਲਾਹਾ ਨਾਭੀ ਜਿਹਾ ਕਹਿ ਸਕਦੇ ਹਾਂ ਆਪਾਂ। ਇਹ ਵਾਲਾ ਉਹਦੇ ਚ ਆ ਜਾਂਦਾ, ਕਲਾਹਾ ਨਾਭੀ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਹੈ ਇਹ। ਇਹ ਵਾਲੀ ਇਹਦੇ ਨਾਲ ਬਾਟਮ ਆ ਜਾਂਦੀ ਹੈ। ਨੈਕਸਟ ਕਲਰ ਆ ਜਿਹੜਾ ਉਹ ਇਹਦੇ ਵਿੱਚ ਆਹ ਪੈਰਟ ਜਿਹਾ ਸ਼ੇਡ ਆ ਜਾਂਦਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਔਰਗੈਂਜਾ ਦੇ ਵਿੱਚ ਸ਼ਰਟ ਰਹੇਗੀ, ਵਿਦ ਆਰੀ ਵਰਕ ਰਹੇਗਾ ਇਹ ਵਾਲਾ ਜਿਹੜਾ, ਇਹ ਵਾਲੀ ਇਹਦੇ ਨਾਲ ਬਾਟਮ ਰਹੇਗੀ। ਕਿਸੇ ਵੀ ਭੈਣ ਨੂੰ ਕੋਈ ਵੀ ਸੂਟ ਪਸੰਦ ਹੋਵੇ, ਪਲੀਜ਼ ਉਹ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਪਰ ਮੈਸੇਜ ਹੈ ਜਿਹੜਾ ਉਹ ਕਰ ਸਕਦੇ ਹੋ। ਜਿਹੜਾ ਆਪਣਾ ਨੰਬਰ ਹੈਗਾ ਉਹ 83606 53744 ਆਪਣਾ ਨੰਬਰ ਹੈ, ਉਹਦੇ ਤੇ ਤੁਸੀਂ ਮੈਸੇਜ ਹੈ ਜਿਹੜਾ ਉਹਦੇ ਤੇ ਕਰ ਸਕਦੇ ਹੋ। ਜੇ ਕਿਸੇ ਵੀ ਭੈਣ ਨੇ ਕੋਈ ਅਲੱਗ ਤੋਂ ਸਾਡੇ ਕੋਲੋਂ ਪਿਕ ਮੰਗਾਉਣੀ ਆ ਜਾਂ ਕੋਈ ਵੀਡੀਓ ਕਾਲ ਤੇ ਸਟੱਫ ਆ ਜਿਹੜਾ ਉਹ ਚੈੱਕ ਕਰਨਾ, ਤੁਸੀਂ ਉਹ ਵੀ ਕਰ ਸਕਦੇ ਹੋਗੇ। ਧੰਨਵਾਦ।